ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਬਰਨਾਲਾ ਟਰੈਕਟਰ ਮੰਡੀ ਤੇ ਤੇ ਬਰਨਾਲਾ ਟਰੈਕਟਰ ਮੰਡੀ ਤੇ ਤੁਹਾਡੇ ਵਾਸਤੇ ਤਿੰਨ ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਲੈ ਕੇ ਆਏਗੇ ਤੇ ਆਪਾਂ ਬਾਈ ਕੁਲਦੀਪ ਕੋਲੇ ਪਹੁੰਚੇ। ਪਹਿਲਾਂ ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਰ ਜੀ।
ਹੋਰ ਬਾਈ?
ਵਧੀਆ ਵੀਰ
ਤੇ ਬਾਈ ਕੋਲ ਇੱਧਰਲੇ ਪਾਸੇ ਤੁਸੀਂ ਵੇਖ ਸਕਦੇ ਹੋਗੇ ਸੋਨਾਲੀਕਾ ਵਰਲਡ ਟਰੈਕਟਰ ਸੱਠ ਆਰ ਐਕਸ ਖੜਾ ਗਾ, ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਖੜਾ ਗਾ। ਤੇ ਬਾਈ ਜੀ ਇਹਦੇ ਬਾਰੇ ਦੋ ਜਾਣਕਾਰੀ।
ਜੀ। ਵੀਰ ਜੀ ਪੰਦਰਾਂ ਮਾਡਲ ਹੈ ਜੀ, ਕਰਾਰੋ ਗੇਅਰ ਚ ਤਿੰਨ ਸਪੀਡ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਸਾਰਾ ਟਰੈਕਟਰ ਓਰੀਜਨਲ ਹੈ ਨਾ ਜੀ?
ਹਾਂਜੀ।
ਤੇ ਬਾਈ ਗੱਲ ਕਰ ਲਈ ਆਪਾਂ ਇਹਦੀ ਟਾਇਰਾਂ ਦੀ ਕੰਡੀਸ਼ਨ ਬਾਰੇ ਕਿੰਨੇ?
ਟਾਇਰ ਵੀਰੇ B K T ਦੇ ਨਚਾਰੇ ਵੀਰੇ, ਮੂਹਰਲੇ ਅੱਸੀ ਪੈਸੇ ਨੇ, ਮਗਰਲੇ ਸੱਤਰ ਪੈਸੇ ਨੇ B K T ਦੇ।
ਠੀਕ ਹੈ ਜੀ। ਤੇ ਸਾਈਡ ਗੇਅਰ ਦੇ ਵਿੱਚ ਆ ਮਿੱਤਰੋ, ਤੇ ਵਧੀਆ ਤੁਸੀਂ ਵੇਖ ਸਕਦੇ ਹੋਗੇ, ਵਧੀਆ ਕਰੋਪੀ ਵਗੈਰਾ ਵਧੀਆ ਲੱਗੀ ਹੋਈ ਹੈਗੀ।
ਸਾਈਡ ਗੇਅਰ ਤਿੰਨ ਸਪੀਡ ਹੈ ਜੀ।
ਤੇ ਇੱਧਰਲੇ ਪਾਸੇ ਤੁਸੀਂ ਮਗਰੋਂ ਵੀ ਇੱਕ ਵਾਰੀ ਨਿਗਾਹ ਮਾਰ ਸਕਦੇ ਹੋ, ਫਾਈਬਰ ਦੀ ਛਤਰੀ ਲੱਗੀ ਹੋਈ ਹੈ, ਲਾਈਟਾਂ ਵਗੈਰਾ ਪੂਰਾ ਓਕੇ ਕੰਮ ਆ। ਤੇ ਮਗਰਾਟ ਵਗੈਰਾ ਵੀ ਵਧੀਆ ਵੇਖ ਸਕਦੇ ਹੋ, ਨਵੇਂ ਪਏ, ਸਾਰਾ ਓਰੀਜਨਲ ਟਰੈਕਟਰ, ਪੰਜਾਬ ਨੰਬਰ ਹੈ ਨਾ ਜੀ।
ਸਾਰਾ ਓਰੀਜਨਲ ਆ ਟਰੈਕਟਰ ਜੀ, ਪੰਜਾਬ ਨੰਬਰ ਹੈ ਜੀ, ਪਹਿਲੇ ਨੌ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ। ਤੇ ਮਾਡਲ ਵੀਰੇ ਦੋ ਹਜ਼ਾਰ ਪੰਦਰਾਂ,
ਤੇ ਮਾਡਲ ਕਿੰਨਾ ਦੱਸਿਆ ਜੀ ਬਾਈ? ਠੀਕ ਹੈ। ਤੇ ਗੱਲ ਕਰ ਲਈ ਆਪਾਂ ਡਿਮਾਂਡ ਦੀ ਇਹਦੀ।
ਡਿਮਾਂਡ ਵੀਰ ਜੀ ਦੀ ਚਾਰ ਪੈਂਤੀ ਆ ਤੇ ਆਪਾਂ ਲਾਸਟ ਜਾਣੀ ਜਿਹੜੀ ਚਾਰ ਪੰਦਰਾਂ ਕੁ ਦਾ ਛੱਡ ਦਿਆਂਗੇ।
ਠੀਕ ਹੈ ਜੀ। ਠੀਕ ਹੈ। ਤੇ ਵਧੀਆ ਮਿੱਤਰੋ।
ਬਾਕੀ ਇਹਦਾ ਵੀਰ ਜੀ ਬਾਕੀ ਸਾਰਾ ਟਰੈਕਟਰ ਸੀਲਡ ਆ।
ਹਾਂਜੀ,
ਕਲੱਚ ਦਾ ਕੰਮ ਆਪਾਂ ਕਰਾਇਆ, ਅਠਾਰਾਂ ਉੱਨੀ ਹਜ਼ਾਰ ਰੁਪਏ ਕਲੱਚ ਤੇ ਲਾਇਆ।
ਠੀਕ ਹੈ ਜੀ। ਉਹ ਤਾਂ ਚਲੋ ਕੋਈ ਗੱਲ ਨਹੀਂ, ਉਹ ਤਾਂ ਇੰਨਾ ਕੁ ਤਾਂ ਹੋਈ ਜਾਂਦਾ ਕੰਮ।
ਹਾਂ, ਸਾਰਾ ਫੁੱਲ ਕੰਮ ਕਰਾਤਾ ਕਲੱਚ ਦਾ ਜੀ। ਹਾਂ ਜੀ, ਨਹੀਂ ਉਹ ਫਿਰ ਭਾਲਦਾ ਸੀ ਥੋੜਾ ਕਲੱਚ ਜੀ।
ਠੀਕ ਹੈ ਜੀ।
ਹਾਂ, ਇਹ ਅਠਾਰਾਂ ਉੱਨੀ ਹਜ਼ਾਰ ਪਹਿਲਾਂ ਖੁੱਲਿਆ ਨਹੀਂ ਸੀ ਨਾ, ਨਾਲ ਦਾ ਕਲੱਚ ਹੀ ਸੀ।
ਠੀਕ ਹੈ। ਤੇ ਇੱਕ ਇੱਧਰਲੇ ਪਾਸੇ ਬਾਈ ਕੋਲ ਹੋਰ ਟਰੈਕਟਰ ਖੜਾ ਗਾ ਏਸੇ।
ਇਹ ਏਸ ਟਰੈਕਟਰ ਆ ਜੀ ਚਾਰ ਸੌ ਪੰਜਾਹ ਡੀ ਏ।
ਠੀਕ ਹੈ ਜੀ। ਤੇ ਇਹਦੇ ਬਾਰੇ ਦੋ ਜਾਣਕਾਰੀ।
ਇਹ ਵੀਰ ਜੀ ਚੌਦਾਂ ਮਾਡਲ ਹੈ ਜੀ, ਟੌਪ ਮਾਡਲ ਆ, ਓਰੀਜਨਲ ਡਿਸਟ੍ਰੀਬਿਊਟਰ ਕੰਪਨੀ ਮੈਨੂੰ, ਓਰੀਜਨਲ ਪਾਵਰ ਸਟੀਅਰਿੰਗ ਜੀ, ਜਮਾ ਓਕੇ ਹੈ ਜੀ।
ਠੀਕ ਹੈ। ਤੇ ਇੰਜਨ ਗੇਅਰ ਪੱਖੋਂ ਜੀ?
ਪੰਜਾਬ ਨੰਬਰ ਆ, ਪਹਿਲੇ ਨਵੀਂ ਆ ਤਕਰੀਬਨ ਵੀ, ਨਾਲ ਦੇ ਟਾਇਰ ਆ ਜੀ ਇਹਦੇ ਹਾਲੇ।
ਠੀਕ ਹੈ ਜੀ।
ਤੇ ਹਾਂ, ਟਾਇਰ ਜਾਣੀ ਜੇ ਕੋਈ ਬੰਦਾ ਕਹਿਣਗਾ ਆਪਾਂ ਬਦਲ ਕੇ ਵੀ ਦੇ ਦਿਆਂਗੇ, ਨਾਲ ਦੇ ਨੇ ਜੀ, ਚਾਲੀ ਕੁ ਪੈਸੇ ਟਾਇਰ ਆ ਨਾਲ ਦੇ।
ਤੇ ਗੱਲ ਕਰ। ਠੀਕ ਹੈ ਜੀ। ਚਾਰੇ ਟਾਇਰ ਚਾਲੀ ਪੈਸੇ ਹੈਗੇ ਆ।
ਹਾਂ ਵੀ ਇਹ ਜੇ ਅਗਲਾ ਕਹਿੰਦਾ ਚੱਲ ਆਪਾਂ ਉਹ ਬਦਲ ਕੇ ਦੇ ਦਿਆਂਗੇ ਟਾਇਰ ਜੀ ਕਹੂਗਾ, ਇਹ ਨਾਲ ਦੇ ਕਰਕੇ ਨਹੀਂ ਲਾਏ ਜੀ।
ਪ੍ਰੈਸ ਡਬਲ ਡਿਸਟ੍ਰੀਬਿਊਟਰ ਜੀ।
ਹਾਂ, ਡਬਲ ਡਿਸਟ੍ਰੀਬਿਊਟਰ ਆ ਜੀ ਇਹ, ਬਿਲਕੁਲ ਸਾਫ ਟਰੈਕਟਰ, ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ। ਪੰਜਾਬ ਨੰਬਰ ਆ ਮਿੱਤਰ, ਤੁਸੀਂ ਵੇਖ ਸਕਦੇ ਹੋ ਪੂਰਾ ਸਾਫ ਕੰਡੀਸ਼ਨ ਦੇ ਵਿੱਚ, ਛਤਰੀ ਵਗੈਰਾ ਵਧੀਆ ਪਈ ਹੈ, ਤੁਸੀਂ ਵੀ ਨਿਗਾਹ ਮਾਰ ਸਕਦੇ ਹੋਗੇ, ਨਵੀਂ ਪਈ ਹੈ ਛਤਰੀ।
ਹਾਂਜੀ,
ਤੇ ਬਾਈ ਕਹਿੰਦਾ ਟਾਇਰ ਵੀ ਆਪਾਂ ਬਦਲ ਕੇ ਦੇ ਦਾਂਗੇ ਜੇ ਕੋਈ ਵੀਰ ਕਹੂਗਾ ਤਾਂ।
ਉਹੋ ਜਿਹਾ ਮਾੜਾ ਮੋਟਾ ਰੇਟ ਕਰ ਲਾਂਗੇ ਜੀ ਫਿਰ।
ਠੀਕ ਹੈ ਜੀ।
ਹਾਂ, ਨਾਲ ਦੇ ਕਰਕੇ ਨਹੀਂ ਲਾਏ ਜੀ ਆਪਾਂ, ਇਹ ਨਾਲ ਦੇ ਨੇ।
ਤੇ ਬਾਈ ਆਪਾਂ ਗੱਲ ਕਰ ਲਈਏ ਇਹਦੀ ਡਿਮਾਂਡ ਦੀ।
ਇਹਦੀ ਵੀਰ ਜੀ ਡਿਮਾਂਡ ਢਾਈ ਲੱਖ ਆ ਜੀ ਇਹਨਾਂ ਟਾਇਰਾਂ 'ਚ, ਯਾਨੀ ਦੋ ਪੈਂਤੀ ਦਾ ਛੱਡ ਦਿਆਂਗੇ ਲਾਸਟ।
ਠੀਕ ਹੈ ਜੀ। ਠੀਕ ਹੈ ਜੀ। ਤੇ ਪ੍ਰੈਸ਼ਰ ਸਟੀਅਰਿੰਗ ਦਾ ਮਿੱਤਰੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਵੀ।
ਹਾਂਜੀ, ਓਰੀਜਨਲ ਡਿਸਟ੍ਰੀਬਿਊਟਰ ਕੰਪਨੀ ਮੈਨੂੰ ਓਰੀਜਨਲ ਪਾਵਰ ਹੈ ਜੀ।
ਤੇ ਇੱਕ ਇੱਧਰਲੇ ਪਾਸੇ ਤੁਸੀਂ ਚਮਕਦਾ ਹੋਇਆ ਟਰੈਕਟਰ ਨਿਗਾਹ ਮਾਰ ਸਕਦੇ ਹੋ, ਸੋਨਾਲੀਕਾ ਡੀ I ਸੱਤ ਸੌ ਪੰਜਾਹ ਵੇਖ ਸਕਦੇ ਹੋ ਜੋ ਕਿ।
ਇਹ ਦੋ ਹਜ਼ਾਰ ਛੇ ਮਾਡਲ ਹੈ ਜੀ।
ਠੀਕ ਹੈ ਜੀ। ਇਹ ਵੀ ਬਹੁਤ ਸੋਹਣੀ ਕੰਡੀਸ਼ਨ ਤੇ ਸਾਫ ਸੁਥਰੀ ਕੰਡੀਸ਼ਨ ਪਿਆ ਜੀ।
ਹਾਂ, ਇਹਦੇ ਅੱਸੀ ਪੈਸੇ ਟਾਇਰ ਆ ਜੀ ਨਾਲ ਦੇ।
ਚਾਰੇ ਟਾਇਰ ਅੱਸੀ ਪੈਸੇ।
ਹਾਂ, ਚਾਰੇ ਟਾਇਰ ਅੱਸੀ ਪੈਸੇ, ਅਪੋਲੋ ਕੰਪਨੀ ਦੇ, ਮੂਹਰਲੇ ਜੇਕੇ ਦੇ।
ਠੀਕ ਹੈ। ਤੇ ਆ ਮਗਰਾਟ ਵਗੈਰਾ ਵੀ ਵੇਖ ਸਕਦੇ ਹੋ ਮਿੱਤਰੋ, ਮੂਹਰਲੇ ਟਾਇਰਾਂ ਤੇ ਲੱਗੇ ਹੋਏ ਨੇ, ਸਾਈਡ ਗੇਅਰ ਦੇ ਵਿੱਚ ਆ ਜਾਂਦਾ ਇਹ ਵੀ।
ਹਾਂ, ਪੰਜਾਬ ਨੰਬਰ ਹੈ ਜੀ, ਸਾਈਡ ਗੇਅਰ ਹੈ, ਛੇ ਮਾਡਲ ਹੈ ਜੀ।
ਤੇ ਮਿੱਤਰੋ ਇਹਦੇ ਵੀ ਤੁਸੀਂ ਵੇਖ ਸਕਦੇ ਹੋ ਦੋ ਹਜ਼ਾਰ ਛੇ ਮਾਡਲ ਆ। ਤੇ ਮਗਰੋਂ ਵੀ ਤੁਸੀਂ ਇੱਕ ਵਾਰੀ ਨਿਗਾਹ ਮਾਰ ਸਕਦੇ ਹੋ, ਛਤਰੀ ਦਾ ਕੱਪੜਾ ਵਗੈਰਾ ਪੂਰਾ ਵਧੀਆ ਲੱਗਿਆ ਹੋਇਆ ਹੈਗਾ। ਤੇ ਮਗਰਾਟ ਵਗੈਰਾ ਵੇਖ ਸਕਦੇ ਹੋ, ਮਗਰਾਟ ਵਗੈਰਾ ਵੀ ਬਿਲਕੁਲ ਨਵੇਂ ਪਏ ਹੈਗੇ। ਤੇ ਪੂਰਾ ਜੈਨੂਅਨ ਟਰੈਕਟਰ ਇੱਕ ਤਰ੍ਹਾਂ ਤੁਸੀਂ ਐਂ ਸਮਝ ਲਓ ਮਿੱਤਰੋ। ਤੇ ਬਹੁਤ ਸੋਹਣੀ ਤੇ ਸਾਫ ਸੁਥਰੀ ਕੰਡੀਸ਼ਨ ਹੈ। ਤੇ ਬਾਈ ਇਹਦੀ ਡਿਮਾਂਡ ਦੀ ਗੱਲ ਕਰ ਲਈਏ।
ਇਹ ਡਿਮਾਂਡ ਵੀਰ ਜੀ ਦੋ ਪਚਾਨਵੇਂ ਆ, ਦੋ ਸੱਤਰ ਦਾ ਛੱਡ ਦਿਆਂਗੇ।
ਠੀਕ ਹੈ ਜੀ। ਤੇ ਹੁਣ ਆਪਾਂ ਬਾਈ ਗੱਲ ਕਰ ਲਈ, ਜੇ ਕਿਸੇ ਨੂੰ ਕੋਈ ਵੀ ਟਰੈਕਟਰ ਇਹਨਾਂ 'ਚ ਪਸੰਦ ਆਉਂਦਾ ਹੋਵੇ ਉਹਦੇ ਵਾਸਤੇ ਆਪਣਾ ਮੋਬਾਈਲ ਨੰਬਰ।
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਪੰਜ ਉਨਾਹਠ ਜੀ ਸੰਤਾਲੀ ਛੇ ਸਤਾਹਠ ਜੀ।
ਮਿੱਤਰੋ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਤੇ ਹੋਰ ਵੀ ਬਾਈ ਕੋਲ ਬਹੁਤ ਟਰੈਕਟਰ ਹੁੰਦੇ ਤੇ ਸੰਪਰਕ ਕਰ ਸਕਦੇ ਹੋ ਤੇ ਵਧੀਆ ਰੇਟ ਤੇ, ਜਾਇਜ਼ ਰੇਟ ਤੇ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।